ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਨੂੰ ਸਿਹਤ ਸਹੂਲਤਾਂ ਮੁਹੱਈਆ ਕਰਵਾਉਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਪਰ ਜ਼ਮੀਨੀ ਪੱਧਰ ਤੇ ਇਹ ਦਾਅਵੇ ਬਿਲਕੁਲ ਹੀ ਖੋਖਲੇ ਸਾਬਿਤ ਹੋਏ, ਜਦੋਂ ਕਪੂਰਥਲਾ 'ਚ ਦੇਰ ਰਾਤ ਵਾਪਰੇ ਇੱਕ ਸੜਕ ਹਾਦਸੇ 'ਚ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਲਈ ਐਂਬੂਲੈਂਸ ਹੀ ਨਹੀਂ ਪਹੁੰਚੀ ਅਤੇ ਉਹਨਾਂ ਨੂੰ ਈ ਰਿਕਸ਼ੇ ਦੀ ਮਦਦ ਨਾਲ ਹਸਪਤਾਲ ਪਹੁੰਚਾਇਆ ਗਿਆ। ਦੱਸ ਦਈਏ ਕਿ ਕਪੂਰਥਲਾ 'ਚ ਦੇਰ ਰਾਤ ਇੱਕ ਸੜਕ ਹਾਦਸਾ ਵਾਪਰਿਆ ਸੀ, ਜਿਸ 'ਚ ਇੱਕ ਬਜ਼ੁਰਗ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੂੰ ਸਾਹਮਣੇ ਤੋਂ ਗਲਤ ਦਿਸ਼ਾ 'ਚ ਆ ਰਹੇ ਇੱਕ ਐਕਟਿਵਾ ਨੇ ਟੱਕਰ ਮਾਰ ਦਿੱਤੀ ਸੀ, ਜਿਸ ਕਾਰਨ ਬਜ਼ੁਰਗ ਸਮੇਤ ਕੁੱਲ ਤਿੰਨ ਵਿਅਕਤੀ ਜ਼ਖਮੀ ਹੋ ਗਏ। ਜਦੋਂ ਰਾਹਗੀਰਾਂ ਨੇ ਐਂਬੂਲੈਂਸ ਨੂੰ ਬੁਲਾਉਣ ਲਈ ਵਾਰ-ਵਾਰ 108 ਤੇ ਸੰਪਰਕ ਕੀਤਾ ਤਾਂ ਕਰੀਬ 40 ਮਿੰਟ ਤੱਕ ਕੋਈ ਮਦਦ ਨਹੀਂ ਮਿਲੀ ਅਤੇ ਫਿਰ ਪੁਲਿਸ ਦੇ ਆਉਣ ਤੋਂ ਬਾਅਦ ਇੱਕ ਨਹੀਂ ਸਗੋਂ ਦੋ ਐਂਬੂਲੈਂਸਾਂ ਪਹੁੰਚ ਗਈਆਂ, ਪਰ ਉਦੋਂ ਤੱਕ ਜ਼ਖਮੀਆਂ ਨੂੰ ਲੋਕਾਂ ਦੀ ਮਦਦ ਨਾਲ ਈ ਰਿਕਸ਼ਾ ਵਿੱਚ ਹਸਪਤਾਲ ਪਹੁੰਚਾਇਆ ਗਿਆ। ਐਂਬੂਲੈਂਸ ਦੇ ਦੇਰੀ ਨਾਲ ਆਉਣ ਕਾਰਨ ਜ਼ਖਮੀ ਸੜਕ ਤੇ ਹੀ ਤੜਫਦੇ ਰਹੇ ਅਤੇ ਖੂਨ ਵਗਦਾ ਰਿਹਾ, ਜਿਸ ਦੀ ਉੱਥੋਂ ਲੰਘ ਰਹੇ ਲੋਕਾਂ ਨੇ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਹੈ। ਕਪੂਰਥਲਾ ਤੋਂ ਅਜੇ ਸਬਰਵਾਲ ਦੀ ਰਿਪੋਰਟ।
ਦੇਖੋ, ਤੁਸੀਂ ਮੀਡੀਆ ਦਾ ਕੰਮ ਕਰ ਰਹੇ ਹੋ, ਚੌਥਾ ਥੰਮ੍ਹ ਮੰਨੇ ਗਏ ਹੋ ਤੁਸੀਂ ਵੀ ਅੱਜ ਦੇ ਸਮੇਂ 'ਚ ਲੋਕਤੰਤਰ ਵਿੱਚ। 20 ਤੋਂ 25 ਮਿੰਟ ਬੀਤ ਜਾਣ ਤੋਂ ਬਾਅਦ ਵੀ ਉਹ ਵਿਚਾਰੇ ਦਾ, ਮੈਂ ਜਦੋਂ ਆ ਕੇ ਦੇਖਿਆ, ਕਿਉਂਕਿ ਮੇਰੀ ਸਾਹਮਣੇ ਰਿਹਾਇਸ਼ ਹੈ, ਤੁਸੀਂ ਪਹਿਲੋਂ ਖੜ੍ਹੇ ਸੀ, ਤੁਸੀਂ ਲੋਕਾਂ ਨੂੰ ਵਿੱਚ ਐਂਬੂਲੈਂਸ ਨੂੰ ਤੁਸੀਂ ਵੀ ਫੋਨ ਕੀਤਾ, ਪੁਲਿਸ ਪਹੁੰਚ ਗਈ, ਪਰ 25 ਮਿੰਟ ਬੀਤ ਤੋਂ ਬਾਅਦ ਵੀ ਉਹਦਾ ਪਰਿਵਾਰ ਪਹੁੰਚ ਗਿਆ 25 ਮਿੰਟ 'ਚ, ਪਰ ਐਂਬੂਲੈਂਸ ਨਹੀਂ ਪਹੁੰਚੀ। ਇਹ ਤੋਂ ਮਾੜੇ ਹਾਲਾਤ ਕਪੂਰਥਲੇ 'ਚ ਮੈਨੂੰ ਨਹੀਂ ਲੱਗਦਾ ਹੋ ਸਕਦੇ ਆ ਕਿ ਜਿਹਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਜਿੰਨਾ ਇੰਨਾ ਵੱਡਾ ਐਕਸੀਡੈਂਟ ਪਹਿਲਾਂ ਹੋ ਗਿਆ, ਦੂਜੇ ਪਾਸੇ ਉਹਨੂੰ ਐਂਬੂਲੈਂਸ ਦੀ ਸੇਵਾ ਨਹੀਂ ਮਿਲ ਪਾ ਰਹੀ, ਜਿਹਦੇ ਕਿ ਉਹਦੇ ਵੀ ਇਹ ਪੈਸੇ ਚਾਰਜ ਕਰਦੇ ਆ। ਤੇ ਇਹ ਤੋਂ ਜਿਹੜੀ ਆ ਦੁੱਖਦਾਈ ਮਾੜੇ ਹਾਲਾਤ ਕਪੂਰਥਲੇ 'ਚ ਮੈਨੂੰ ਨਹੀਂ ਲੱਗਦਾ ਹੋਰ ਕੋਈ ਹੋ ਸਕਦੇ ਆ। ਸਾਡੇ ਹਲਕੇ ਦੇ ਲੋਕਲ ਵਾਸੀ ਆ, ਤੁਸੀਂ ਮੇਰੇ ਤੋਂ ਪਹਿਲਾਂ ਇੱਥੇ ਖੜ੍ਹੇ, ਤੁਸੀਂ ਅੱਜ ਇਹਦੇ ਜਿੰਦੇ ਜਾਗਦੇ ਆਪ ਗਵਾਹ ਹੋ ਕਿ 20 ਤੋਂ 25 ਮਿੰਟ ਬਾਅਦ ਵੀ ਜਿਹੜੀ ਐਂਬੂਲੈਂਸ ਨਹੀਂ, ਇਹਨੂੰ ਹਾਰ ਕੇ ਈ ਰਿਕਸ਼ਾ ਤੇ ਭੇਜਣਾ ਪਿਆ। ਇਹਦੇ ਤੋਂ ਜ਼ਿਆਦਾ ਸਰਕਾਰ ਦੀ ਫੇਲੀਅਰ ਸਾਬਤ ਨਹੀਂ ਹੁੰਦੀ। ਕਪੂਰਥਲੇ ਦੇ ਵਿੱਚ ਜਿਹੜੀ ਸਰਕਾਰ ਆ, ਉਹ ਗਰਾਊਂਡ ਲੈਵਲ ਤੇ ਫੇਲ ਹੋ ਚੁੱਕੀ ਆ, ਸਿਰਫ ਤੇ ਸਿਰਫ ਫੋਟੋਆਂ ਤੱਕ ਜਿਹੜੀ ਸਰਕਾਰ ਰਹਿ ਚੁੱਕੀ ਆ। ਸੋ ਸਰਕਾਰ ਨੂੰ ਚਾਹੀਦਾ ਜਿਹੜੇ ਇਹੋ ਜਿਹੇ ਐਕਸੀਡੈਂਟ ਹੁੰਦੇ ਆ, ਜਿੱਥੇ ਅੱਜ ਲੋਕ ਆ, ਦੇਖੋ ਆਮ ਸਾਡੇ ਵੀਰ ਆ ਜਿਨ੍ਹਾਂ ਦੀ ਆਵਾਜ਼ ਆ, ਜਿਹੜੀ ਆਪਣੀ ਗੱਲ ਕਹਿਣਾ ਚਾਹੁੰਦੇ ਆ, ਜੇ ਅੱਜ ਐਂਬੂਲੈਂਸ ਦੀ ਜਿਹੜੀ ਸੇਵਾ ਨਹੀਂ ਮਿਲ ਪਾ ਰਹੀ, ਸੋ ਹੋਰ ਤੇ ਜਿਹੜੀਆਂ ਮੈਡੀਕਲ ਫੈਸਿਲਿਟੀਆਂ ਜਿਹੜੀਆਂ ਆਪਾਂ ਉਮੀਦ ਨਹੀਂ ਕਰ ਸਕਦੇ। ਪੁਲਿਸ ਵਿਚਾਰੀ ਇੱਥੇ ਖੜ੍ਹੀ ਆ, ਪੁਲਿਸ ਨੇ ਬਾਰ-ਬਾਰ ਫੋਨ ਕਰਤੇ, ਪਰ ਜਿਹੜੀ ਐਂਬੂਲੈਂਸ ਆ ਨਹੀਂ ਪਹੁੰਚ ਪਾਈ। ਇਹਦੇ ਉੱਤੇ ਸੀਐਮਓ, ਐਸਐਮਓ ਨੂੰ, ਸੁਪਰਡੈਂਟ ਨੂੰ ਇਹ 'ਤੇ ਕਾਰਵਾਈ ਕਰਨੀ ਚਾਹੀਦੀ। ਕਿਹੜੇ ਵੇਲੇ ਦੇ ਬੰਦੇ ਸੀ ਜਿਨ੍ਹਾਂ ਅਣਗਹਿਲੀ ਸੀਗੀ?
ਮੈਂ ਹੁਣ ਕੀ ਕਹਾਂ ਜੀ ਤੁਹਾਨੂੰ?
ਨਹੀਂ, ਪਰ ਤੁਸੀਂ ਵੀ
ਐਂਬੂਲੈਂਸ ਨੂੰ ਫੋਨ ਕੀਤਾ, ਨਹੀਂ ਆਇਆ ਮੌਕੇ ਤੇ। ਉਹ ਤਾਂ ਹੁਣ ਐਸਐਮਓ ਨੂੰ ਚਾਹੀਦਾ ਹੈ, ਜਿਹਨੇ ਡਿਊਟੀ ਆ। ਐਂਬੂਲੈਂਸ ਨੂੰ ਕਾਲ ਕਰ ਲਓ ਤੇ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੋਕੇਸ਼ਨ ਦਾ, ਹਨਾ।
ਤੇ ਹਾਂ।
ਹੁਣ ਚਲੋ।
ਕਿੰਨੀ ਦੇਰ ਹੋ ਗਈ ਤੁਹਾਨੂੰ ਐਂਬੂਲੈਂਸ ਨੂੰ ਫੋਨ ਕੀਤੇ?
20 ਤੋਂ 25 ਮਿੰਟ ਹੋ ਗਏ ਤਕਰੀਬਨ।
ਮੈਂ ਤੇ ਹੁਣੇ ਮੈਨੂੰ ਆਰਡਰ ਮਿਲਿਆ, ਮੈਂ ਹੁਣ ਆਇਆ, ਮੈਨੂੰ ਪਤਾ ਲੱਗਾ ਹੁਣ।
ਕਿਉਂਕਿ 108 ਨੰਬਰ ਤੇ ਕਾਫੀ ਜਿਹੜੀਆਂ
108 ਨਹੀਂ ਹੈ।
ਇਹ ਕਿਹੜੀ
ਸਿਵਲ ਹਸਪਤਾਲ।
ਸਿਵਲ ਨੇ ਭੇਜੀ ਹੈ ਜੀ।
ਸਿਵਲ ਨੇ ਭੇਜੀ ਹੈ, ਕਿਉਂਕਿ ਉਹ ਵੀ ਜੇ ਆਪਾਂ 108 ਦੀ ਗੱਲ ਕਰੀਏ, ਇੱਥੋਂ ਕਾਫੀ ਜਾਣੇ ਆ ਉਹ ਕਾਲ ਕਰ ਰਹੇ ਸੀਗੇ, ਫਿਰ ਵੀ ਐਂਬੂਲੈਂਸ ਇੱਥੇ ਨਹੀਂ ਪਹੁੰਚੀ।
ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਐਸਐਮਓ ਦਾ ਮੈਨੂੰ ਹੁਣ ਕਾਲ ਗਈ ਹੈ, ਮੈਂ ਆ ਗਿਆ।
ਹਾਂ।
ਇਹ ਕਿ 108 ਨਹੀਂ, ਸਿਵਲ ਹਸਪਤਾਲ।
ਠੀਕ।
ਤੇ ਵੈਸੇ ਗਸ਼ਤ ਕਰਦੇ ਆ ਰਹੇ ਸੀ। ਇੱਥੇ ਆਏ, ਰੱਛ ਵੇਖਿਆ ਵਾ ਤੇ ਪਿੱਛੇ ਵੇਖਿਆ ਐਕਸੀਡੈਂਟ, 108 ਐਂਬੂਲੈਂਸ ਕੀਤੀ ਕਾਲ, 100 ਐਂਬੂਲੈਂਸ।
ਪਰ ਜੇ ਆਪਾਂ 108 ਦੀ ਗੱਲ ਕਰੀਏ, ਕਾਫੀ ਸਮਾਂ ਪਹਿਲੇ ਜਿਹੜੇ ਵਾ ਕਾਫੀ ਜਿਹੜੇ ਲੋਕ ਆ, ਆਮ ਪਬਲਿਕ ਜਿਹੜੀ ਉੱਥੇ ਫੋਨ ਕਰਦੀ ਰਹੀ, ਪਰ ਇੱਥੇ ਪਹੁੰਚ ਨਹੀਂ ਪਾਈ।
ਮੇਰੇ ਜਦੋਂ ਮੈਂ call ਕੀਤੀ ਮੈਂ ਜਦੋਂ ਕਾਲ ਕੀਤੀ ਆ, ਮੇਰੀ ਕਾਲ ਤੇ ਤਕਰੀਬਨ 8 ਮਿੰਟ ਬਾਅਦ ਆ ਗਈ ਐਂਬੂਲੈਂਸ।
ਪਰ ਤੁਸੀਂ ਜੋ ਕਾਲ ਕੀਤੀ 8 ਮਿੰਟ ਪਹਿਲਾਂ ਜਿਹੜੀ ਆ ਉਹ ਜੇ ਐਂਬੂਲੈਂਸ ਜੇ ਇੱਥੇ ਪਹੁੰਚ ਚੁੱਕੀ ਹੈ, ਪਰ ਜੇ ਇੱਥੇ ਜੇ ਆਪਾਂ ਗੱਲ ਕਰੀਏ, ਜਦੋਂ ਐਕਸੀਡੈਂਟ ਹੋਇਆ ਵਾ ਤੇ ਮਰੀਜ਼ ਜਿਹੜਾ ਵਾ ਉਹ ਕਾਫੀ ਤੜਫਦਾ ਰਿਹਾ, ਕੀ ਕਹੋਗੇ?
ਜਦੋਂ ਮੈਂ ਕਾਲ ਕੀਤੀ ਆ, ਮੇਰੀ ਕਾਲ ਕਰਨ ਤੋਂ ਬਾਅਦ ਐਂਬੂਲੈਂਸ ਸਾਹਮਣੇ ਖੜੀ ਆ, ਆ ਗਈ ਆ, ਪਰ ਇਹਨਾਂ ਨੇ ਪ੍ਰਾਈਵੇਟ ਇੰਤਜ਼ਾਮ ਕਰਕੇ ਵਹੀਕਲ ਦਾ ਹਸਪਤਾਲ ਬੰਦੇ ਨੂੰ ਪਹੁੰਚਾ ਦਿੱਤਾ।
ਪਰ ਤੁਹਾਨੂੰ ਲੱਗਦਾ ਕਿ ਐਂਬੂਲੈਂਸ ਜਿਹੜੀ ਆ ਆਉਣ ਨੂੰ ਦੇਰੀ ਹੋਈ?
ਤੇਰੀ ਤਾਂ ਆਪਾਂ ਕਹਿ ਸਕਦੇ ਜੋ ਕਿਤੇ 5 ਤੋਂ 8 ਮਿੰਟ, 10 ਮਿੰਟ ਲੱਗਦੀ ਆ ਕਿਸੇ ਵੀ ਵਹੀਕਲ ਨੂੰ ਆਉਣ ਤੋਂ। ਕਿਤੇ ਹੋਰ ਕਾਲ ਤੇ ਹੋਏਗੀ ਜਾਂ ਕਿਤੇ ਟ੍ਰੈਫਿਕ 'ਚ ਹੋਏਗੀ।
ਨਹੀਂ, ਪਰ 5-8 ਮਿੰਟ ਨਹੀਂ, ਘੱਟੋ ਘੱਟ ਨਹੀਂ ਤੇ ਅੱਧਾ ਘੰਟਾ ਹੋ ਗਿਆ ਸੀ ਜਿਹੜਾ ਮਰੀਜ਼ ਇੱਥੇ।
ਨਹੀਂ, ਮੈਨੂੰ ਆਏ ਨੂੰ ਮੈਨੂੰ 10 ਮਿੰਟ ਹੋਇਆ। ਮੈਨੂੰ ਆਏ ਨੂੰ 10 ਮਿੰਟ ਹੋਏ ਆ। 10 ਮਿੰਟਾਂ 'ਚ ਮੈਂ ਆਣ ਕੇ ਐਡਰੈਸ ਪੁੱਛਿਆ, ਕੀ ਕੀਤਾ, ਮੈਂ ਕਾਲ ਕੀਤੀ ਆ, ਮੇਰੇ ਕੋਲ ਐਂਬੂਲੈਂਸ 108 ਆਈ ਹੈ।
ਤੇ ਜੇ ਆਪਾਂ ਗੱਲ ਕਰੀਏ ਮਰੀਜ਼ ਕਿੱਥੇ ਦਾ ਸੀਗਾ ਜਿਹਦਾ ਐਕਸੀਡੈਂਟ ਹੋਇਆ?
ਲਾਹੌਰੀ ਗੇਟ ਦਾ ਸੀ।
ਹਾਂ, ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਲੱਤ ਤੇ ਥੋੜਾ ਬਹੁਤਾ ਖੂਨ ਵਗ ਰਿਹਾ ਤੇ ਹਸਪਤਾਲ ਲੈ ਗਿਆ ਬੰਦੇ
ਠੀਕ ਆ, ਹੁਣ ਕਿਹਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਵਾ?
ਆਟੋ ਰਿਕਸ਼ੇ ਵਿੱਚ, ਈ ਰਿਕਸ਼ਾ 'ਚ, ਈ ਰਿਕਸ਼ਾ 'ਚ।
ਈ ਰਿਕਸ਼ਾ ਦੇ ਵਿੱਚ। ਤੇ ਜੇ ਆਪਾਂ ਗੱਲ ਕਰੀਏ ਐਂਬੂਲੈਂਸ ਆਉਣ ਦੇ ਵਿੱਚ ਦੇਰੀ ਹੋਈ, ਇਸੇ ਕਰਕੇ ਈ ਰਿਕਸ਼ਾ ਤੇ ਭੇਜਿਆ ਗਿਆ ਉਹਨੂੰ?
ਬਿਲਕੁਲ, ਹਾਂ।
ਠੀਕ।